ਅੱਗੇ ਵਧਾਉਣ ਦੀ ਗੱਲ ਕਰਦੇ ਆ, ਉਹਨਾਂ ਨਾਲ ਚੋਟੀ ਪਾ ਕੇ ਸੰਘਰਸ਼ ਨੂੰ ਅੱਗੇ ਤੋਰੀਏ। ਜੈ ਜਨਤਾ, ਜੈ ਸੰਘਰਸ਼ ਲੋਕਾਂ ਦੀ।
ਸਾਥੀਓ, ਹੱਥ ਖੜੇ ਕਰਕੇ ਨਾਰਾ ਲਾ ਰਿਹਾ ਦੋ, ਨਾਰੇ ਦਾ ਜਵਾਬ ਹੱਥ ਖੜੇ ਕਰਕੇ ਦੇਣਾ। ਪੰਜਾਬ ਸਰਕਾਰ, ਪੰਜਾਬ ਸਰਕਾਰ, ਖਜ਼ਾਨਾ ਮੰਤਰੀ, ਖਜ਼ਾਨਾ ਮੰਤਰੀ। ਕੁਝ ਸਾਥੀ ਬੋਲਣ ਤੋਂ ਰਹਿ ਗਏ ਸੀ ਬੁਲਾਰੇ, ਉਹਨਾਂ ਤੋਂ ਅਸੀਂ ਮਾਫੀ ਮੰਗਦੇ ਹਾਂ। ਹੁਣ ਤੁਹਾਡੇ ਸਾਹਮਣੇ ਪ੍ਰਧਾਨ ਜੀ ਤੁਹਾਨੂੰ ਰੂਟ ਦੱਸਣਗੇ। ਦੋ ਦੋ ਦੇ ਲਾਈਨਾਂ 'ਚ ਤੁਸੀਂ ਸਾਰਿਆਂ ਨੇ ਜਾਣਾ, ਅਨੁਸ਼ਾਸਨ ਦੇ ਵਿੱਚ ਰਹਿਣਾ ਸਾਰਿਆਂ ਨੇ, ਕੋਈ ਅੱਗੇ ਪਿੱਛੇ ਕਿਸੇ ਨੇ ਨਹੀਂ ਜਾਣਾ। ਧੰਨਵਾਦ।
ਸਾਥੀਓ, ਮੈਂ ਚਲੋ ਪਹਿਲਾਂ ਸਮਾਂ ਬਤਾ ਸੀ, ਮੈਂ ਉੱਥੇ ਜਾ ਕੇ ਲਾਉਣਾ ਸਮਾਂ। ਇੱਕ ਮੇਰੀ ਬੇਨਤੀ ਆ ਵੀ ਕਿਸੇ ਸਾਥੀ ਨੇ ਸਕੂਟਰ ਮੋਟਰਸਾਈਕਲ ਨਹੀਂ ਚੱਕਣਾ ਹੈਗਾ। ਮਾਰਚ ਕਰਨਾ, ਚੰਗੀ ਤਰ੍ਹਾਂ ਕਰਨਾ, ਸਰਕਾਰ ਨੂੰ ਦੱਸਣਾ ਹੈ ਵੀ ਅਸੀਂ ਜਿਉਂਦੇ ਆ, ਜਾਗਦੇ ਆ। ਇਸ ਕਰਕੇ ਵਧੀਆ ਜਾਣੀ ਲੱਗੇ ਮੁਜ਼ਾਹਰਾ ਬਾਜ਼ਾਰ ਦੇ ਵਿੱਚ ਹੋਇਆ, ਇਸ ਕਰਕੇ ਕਿਸੇ ਨੇ ਮੋਟਰਸਾਈਕਲ ਚੱਕਣਾ ਨਹੀਂ ਹੈਗਾ। ਰੂਟ ਹੈ ਇੱਥੋਂ ਜਾਣਾ, ਆਪਾਂ ਨੇ ਐਕਟਿਵ ਤੱਕ ਜਾਣਾ, ਉੱਥੇ ਮੰਗ ਪੱਤਰ ਦੇਣਾ, ਉੱਥੇ ਬੋਲੇਂਗੇ, ਸਾਰਾ ਕਰਾਂਗੇ, ਠੀਕ ਆ। ਬੇਨਤੀ ਹੈ ਕਿਸੇ ਕਿਸੇ ਵੀ ਸਾਥੀ ਨੇ ਇੱਥੇ ਰਹਿਣਾ ਨਹੀਂ ਹੈ, ਇਹ ਸਮਝ ਲਓ। ਜੇ ਅਸੀਂ ਜੰਗ ਜਿੱਤਣੀ ਆ, ਜੇ ਭਾਈ ਹਾਰ ਦੇ
ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ, ਤੁਹਾਡੇ ਬਕਾਏ ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ। ਦੀਆਂ ਕਿਸ਼ਤਾਂ ਲੈ ਕੇ ਛੱਡਾਂਗੇ, ਲੈ ਕੇ ਛੱਡਾਂਗੇ, ਲੈ ਕੇ ਛੱਡਾਂਗੇ। ਦੀਆਂ ਕਿਸ਼ਤਾਂ ਲੈ ਕੇ ਛੱਡਾਂਗੇ, ਲੈ ਕੇ ਛੱਡਾਂਗੇ, ਲੈ ਕੇ ਛੱਡਾਂਗੇ। ਸਰਕਾਰ ਹਾਏ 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 ਹਾਏ, ਪੰਜਾਬ ਸਰਕਾਰ ਹਾਏ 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 ਹਾਏ। ਮੰਗ ਮੰਗ ਕੇ ਦੇਖਦੇ ਆ, ਹੁਣ ਜ਼ੋਰ ਜਮਾ ਕੇ ਦੇਖਾਂਗੇ, ਮੰਗ ਮੰਗ ਕੇ ਦੇਖਦੇ ਆ, ਹੁਣ ਜ਼ੋਰ ਜਮਾ ਕੇ ਦੇਖਾਂਗੇ। ਸਰਕਾਰਾਂ ਤੇ ਨਾ ਕਿਆ ਕਰੋ।
ਠੇਕੇਦਾਰੀ ਸੈਕਟਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਠੇਕੇਦਾਰੀ ਸੈਕਟਰ ਮੁਰਦਾਬਾਦ। ਹਮਾਰਾ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਇਹ ਸਰਕਾਰ
ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰੋ, ਬਹਾਲ ਕਰੋ, ਬਹਾਲ ਕੱਚੇ ਮੁਲਾਜ਼ਮ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ।
ਮੁਲਾਜ਼ਮ ਤੇ ਰਿਟਾਇਰੀਆਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੁਲਾਜ਼ਮ ਤੇ ਰਿਟਾਇਰੀਆਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕੇਂਦਰ ਬਕਾਇਆ ਜਾਰੀ ਕਰੋ,
ਜਾਰੀ ਕਰੋ, ਜਾਰੀ ਕਰੋ।
ਡੀਏ ਦੀਆਂ ਕਿਸ਼ਤਾਂ ਬਕਾਇਆ ਜਾਰੀ ਕਰੋ,
ਜਾਰੀ ਕਰੋ, ਜਾਰੀ ਕਰੋ।
ਪੁਰਾਣੀ ਪੈਨਸ਼ਨ ਬਹਾਲ ਕਰੋ,
ਬਹਾਲ ਕਰੋ, ਬਹਾਲ ਕਰੋ।
ਪੁਰਾਣੀ ਪੈਨਸ਼ਨ ਬਹਾਲ ਕਰੋ,
ਬਹਾਲ ਕਰੋ, ਬਹਾਲ ਕਰੋ।
ਮੁਲਾਜ਼ਮ ਪੱਕੇ ਕਰੋ,
ਪੱਕੇ ਕਰੋ, ਪੱਕੇ ਕਰੋ।
ਕੱਚੇ ਮੁਲਾਜ਼ਮ ਪੱਕੇ ਕਰੋ,
ਪੱਕੇ ਕਰੋ, ਪੱਕੇ ਕਰੋ।
ਧੱਕੇਸ਼ਾਹੀ ਸਰਕਾਰ ਦੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਰਕਾਰਾਂ ਤੇ ਨਾ ਚੈੱਕ ਕਰੋ,
ਆਪਣੀ ਰਾਖੀ ਆਪ ਕਰੋ।
ਸਰਕਾਰਾਂ ਤੇ ਨਾ ਚੈੱਕ ਕਰੋ,
ਆਪਣੀ ਰਾਖੀ ਆਪ ਕਰੋ।
ਮਜ਼ਦੂਰ ਮੁਲਾਜ਼ਮ ਕਿਸਾਨ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਵਾਅਦੇ ਕਰਕੇ ਪੁੱਟਣੀਆਂ ਸਰਕਾਰਾਂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਦੱਬੀ ਬੈਠੀ ਆ, ਤਿੰਨ ਡੀਏ ਦੀਆਂ ਕਿਸ਼ਤਾਂ ਲਾਗੂ ਹੋਣ ਤੇ ਰਹਿੰਦੀਆਂ ਨੇ। ਮਹਿੰਗਾਈ ਭੱਤੇ ਦਾ ਬਕਾਇਆ ਦੱਬੀ ਬੈਠੀ ਹੈ, ਕੈਸ਼ ਸਕੀਮ ਉਹ ਬੰਦ ਕਰੀ ਹੋਈ ਆ। ਕੱਚੇ ਮੁਲਾਜ਼ਮ ਪੱਕੇ ਨਹੀਂ ਕੀਤੇ ਜਾ ਰਹੇ, ਹੋਰ ਵੀ ਨਵੀਂ ਨਵੀਂ ਕੋਈ ਭਰਤੀ ਨਹੀਂ ਹੈ। ਲਗਾਤਾਰ ਸਰਕਾਰ ਲੋਕਾਂ ਨੂੰ ਗੁੰਮਰਾਹ ਕਰ ਰਹੀ ਆ। ਮੇਰਾ ਖਜ਼ਾਨਾ ਭਰਿਆ ਹੋਇਆ, ਸਾਡੇ ਕੋਲ ਪੈਸਾ ਬਹੁਤ ਆ। ਜਿਹੜਾ ਇੱਥੇ ਦਾ ਵਿੱਤ ਮੰਤਰੀ ਆ, ਜਿਹੜਾ ਲੋਕਾਂ ਨੂੰ ਐਵੇਂ ਪਾਗਲ ਬਣਾਉਂਦਾ ਫਿਰਦਾ। ਜਦੋਂ ਕਾਂਗਰਸ ਦਾ ਰਾਜ ਦੀ ਜਿਹੜੀ ਚਿੱਠੀ ਲੈ ਕੇ ਗਿਆ ਸੀਗੇ ਦੋ ਲੱਖ ਸਾਰੇ।
ਸਾਡਾ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ,
ਪੰਜਾਬ ਸਰਕਾਰ ਮੁਰਦਾਬਾਦ।
ਜਿੰਦਾਬਾਦ।
ਗੱਲਬਾਤ ਭਗੌੜਾ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਗੱਲਬਾਤ ਭਗੌੜਾ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ।
ਕੱਚੇ ਮੁਲਾਜ਼ਮ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਕੱਚੇ ਮੁਲਾਜ਼ਮ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਪੁਰਾਣੀ ਪੈਨਸ਼ਨ ਬਹਾਲ ਕਰੋ।
ਅੱਜ ਦੇ ਧਰਨੇ ਦੇ ਵਿੱਚ ਜਿਹੜੇ ਆਪਣਾ ਯੂਨੀਅਨ ਵੱਲੋਂ ਸਾਨੂੰ ਮੰਗ ਪੱਤਰ ਦਿੱਤਾ ਗਿਆ, ਅਸੀਂ ਤੁਰੰਤ ਸਰਕਾਰ ਨੂੰ ਭੇਜ ਦਿੱਤਾ ਜਾਊਗਾ। ਜਿਹੜੇ ਇਹਨਾਂ ਦੇ ਮੰਗਾਂ ਨੇ, ਤਾਂ ਕਿ ਸਰਕਾਰ ਮੰਗਾਂ ਨੂੰ ਜਲਦੀ ਮੰਨ।
ਅੱਜ ਸਮਰਾਲੇ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ, ਸਰਕਾਰੀ ਮੁਲਾਜ਼ਮਾਂ ਦੇ ਪੈਨਸ਼ਨਾਂ ਪੈਨਸ਼ਨਰਾਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਅ, ਸਮਰਾਲਾ ਸ਼ਹਿਰ ਦੇ ਵਿੱਚ ਇੱਕ ਵੱਡਾ ਰੋਸ ਮਾਰਚ ਕੀਤਾ। ਇਸ ਤੋਂ ਪਹਿਲਾਂ ਉਹਨਾਂ ਨੇ ਪੁਰਾਣੀ ਸਬਜ਼ੀ ਮੰਡੀ ਦੇ ਸਮਰਾਲਾ ਦੇ ਵਿੱਚ ਆਪਣਾ ਅ, ਰੈਲੀ ਕੀਤੀ ਹੈ ਔਰ ਬਾਜ਼ਾਰ ਦੇ ਵਿੱਚ ਪੂਰਾ ਮਾਰਚ ਕਰਕੇ ਇੱਥੇ ਐਸਡੀਐਮ ਦਫ਼ਤਰ ਦੇ ਵਿੱਚ ਆ ਕੇ ਐਸਡੀਐਮ ਨੂੰ ਅ, ਮੰਗ ਪੱਤਰ ਦਿੱਤਾ ਹੈਗਾ। ਤੇ ਇਸ ਮੁਲਾਜ਼ਮ ਜਥੇਬੰਦੀਆਂ ਦੇ ਕੁਝ
ਲੀਡਰ ਸਾਡੇ ਨਾਲ ਹਨ, ਅਸੀਂ ਉਹਨਾਂ ਨਾਲ ਗੱਲ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਪੀਐਸਪੀਸੀਐਲ ਦੇ ਪੈਨਸ਼ਨਰ ਐਸੋਸੀਏਸ਼ਨ ਦੇ ਪ੍ਰਧਾਨ ਸਿਕੰਦਰ ਸਿੰਘ ਸਾਡੇ ਨਾਲ ਨੇ, ਉਹਨਾਂ ਨਾਲ ਗੱਲ ਕਰਾਂਗੇ। ਸਿਕੰਦਰ ਸਿੰਘ ਜੀ, ਕੀ ਪ੍ਰੋਗਰਾਮ ਸੀ ਅੱਜ ਦਾ ਜਿਹੜਾ ਤੁਸੀਂ ਐਸਡੀਐਮ ਨੂੰ ਮੰਗ ਪੱਤਰ ਦਿੱਤਾ ਹੈਗਾ?
ਪਹਿਲਾਂ ਤਾਂ ਮੈਂ ਅੱਜ ਤੁਹਾਡਾ ਧੰਨਵਾਦ ਕਰਦਾ ਵੀ ਜਿਹੜੇ ਸਾਡੇ ਨਵਾਂ ਜਵਾਨਾ ਤੇ ਹੋਰ ਸਾਥੀ ਲੈਣ ਆਏ ਨੇ, ਵੀ ਤੁਸੀਂ ਸਾਡੀ ਆਵਾਜ਼ ਜਿਹੜੀ ਉੱਥੇ ਤੱਕ ਪਹੁੰਚਾਉਣੀ ਹੈ, ਤੁਹਾਡਾ ਧੰਨਵਾਦ। ਅੱਜ ਅਸੀਂ ਜਿਹੜੀਆਂ ਸਾਡੀਆਂ ਮੰਗਾਂ ਸਰਕਾਰ ਵੱਲ, ਇੱਕ ਤਾਂ ਸਾਡਾ ਸਾਢੇ ਪੰਜ ਸਾਲ ਦਾ ਜਿਹੜਾ ਸਾਡਾ ਸਕੇਲਾਂ ਦਾ ਬਕਾਇਆ ਹੈ, ਉਹ ਅਸੀਂ ਅਜੇ ਤੱਕ ਸਰਕਾਰ ਨੇ ਦਿੱਤਾ ਨਹੀਂ ਹੈਗਾ, ਜਿਹੜਾ ਕਿ ਲਗਭਗ ਪੈਂਹਠ ਸਾਢੇ ਪੰਜ ਸਾਲ ਦਾ ਬਕਾਇਆ ਉਹ ਦੇਣਾ। ਇੱਕ ਮਹਿੰਗਾਈ ਭੱਤੇ ਦੀਆਂ ਕਿਸ਼ਤਾਂ ਤਿੰਨ ਡਿਊ ਹੋ ਗਈਆਂ ਸਾਡੀਆਂ, ਜਦ ਕਿ ਸਾਰਾ ਹਰਿਆਣਾ, ਯੂਪੀ, ਸਾਰਾ ਹਿਮਾਚਲ ਦਾ ਸਾਰੇ ਦੇ ਚੁੱਕੇ ਨੇ, ਪਰ ਪੰਜਾਬ ਸਰਕਾਰ ਨੇ ਸਾਡਾ ਬਾਰਾਂ ਪਰਸੈਂਟ ਡੀ ਦਾ ਬਕਾਇਆ ਦੱਬੀ ਬੈਠਾ। ਤੀਜਾ ਹੈਗਾ ਵੀ ਜਿਹੜੀ ਪੈਨਸ਼ਨ, ਪੁਰਾਣੀ ਪੈਨਸ਼ਨ ਆ, ਉਹ ਬਹਾਲ ਕੀਤੀ ਜਾਵੇ ਕਿਉਂ ਸਮੁੱਚੇ ਨੂੰ ਹੋ। ਬਾਕੀ ਜਿਹੜੇ ਡੇਲੀ ਵੇਜ ਕਾਮੇ ਨੇ ਤੇ ਵੱਧ ਚਾਰਜ ਕਾਮੇ ਨੇ ਤੇ ਉਹਨਾਂ ਨੂੰ ਪੱਕੇ ਦੇ ਕੀਤਾ ਜਾਵੇ ਤੇ ਉਹਨਾਂ ਨੂੰ ਤਨਖਾਹਾਂ ਪੂਰੀਆਂ ਦਿੱਤੀਆਂ ਜਾਣ। ਇਸ ਮੰਗਾਂ ਨੂੰ ਲੈ ਕੇ ਅਸੀਂ ਸਰਕਾਰ ਦੇ ਖਿਲਾਫ ਅੱਜ ਜਿਹੜੀ ਵੱਖ-ਵੱਖ ਜਥੇਬੰਦੀਆਂ ਵੱਲੋਂ ਇੱਕ ਰੋਸ ਮਾਰਚ ਕੀਤਾ। ਇੱਕ ਸਰਕਾਰ ਨੂੰ ਸ਼੍ਰੋਮਣੀ ਕਰਨ ਆਇਆ ਸੀ ਵੀ ਸਰਕਾਰ ਦੇ ਕੰਧ ਤੇ ਲਿਖਿਆ ਪੜ੍ਹ ਲਵੇ, ਜਿਹੜਾ ਸਾਡਾ ਲੋਕਾਂ ਦਾ ਇੰਨਾ ਪੈਸਾ ਦੱਬੀ ਬੈਠਾ ਹੈ ਨਾ, ਜਿਹੜਾ ਲੋਕਾਂ ਨੂੰ ਗੁੰਮਰਾਹ ਕਰਦਾ। ਇਸ ਤਰ੍ਹਾਂ ਮੁੱਖ ਮੰਤਰੀ ਮੇਰੇ ਕੋਲ ਪੈਸਾ ਬਹੁਤ ਆ, ਮੇਰਾ ਖਜ਼ਾਨਾ ਭਰਿਆ ਹੋਇਆ, ਵੀ ਸਾਢੇ ਪੰਜ ਸਾਲ ਸਾਡਾ ਬਕਾਇਆ ਕਿਉਂ ਦੱਬੀ ਬੈਠਾ? ਅੱਜ ਡੀਏ ਦੀਆਂ ਜਿਹੜਾ ਮਹਿੰਗਾਈ ਭੱਤਾ ਸਾਡਾ ਵਧਿਆ, ਉਹ ਵੱਧ ਮਹਿੰਗਾਈ ਦੇ ਅਸੂਲਾਂ ਮੁਤਾਬਕ ਮਹਿੰਗਾਈ ਭੱਤਾ ਸਾਨੂੰ ਦੇਣਾ ਚਾਹੀਦਾ, ਪਰ ਇਹਨੇ ਸਾਡਾ ਦਿੱਤੇ, ਉਹਦੇ ਖਿਲਾਫ ਅਸੀਂ ਲੜਾਈ ਦਿੱਤੀ ਆ। ਜੇ ਨਾ ਦਿੱਤਾ ਉਹਨਾਂ ਸਮੇਂ ਵਿੱਚ ਇਹ ਲੜਾਈ ਹੋਰ ਤੇਜ਼।
ਇਸ ਦੇ ਨਾਲ ਹੀ ਸਾਡੇ ਨਾਲ ਮੇਘ ਸਿੰਘ ਜਵੰਦਾ ਸਾਡੇ ਨਾਲ ਹੈ, ਅਸੀਂ ਉਹਨਾਂ ਨਾਲ ਗੱਲ ਕਰਾਂਗੇ ਕਿ ਅੱਜ ਦਾ ਜਿਹੜਾ ਪ੍ਰੋਗਰਾਮ ਸੀ ਉਹਨਾਂ ਦਾ ਰੋਸ ਮਾਰਚ ਦਾ, ਉਹ ਉਹਦੇ ਵਿੱਚ ਉਹਨਾਂ ਦੀ ਕੀ ਮੰਗਾਂ ਨੇ।
ਸਾਡੀਆਂ ਪੈਨਸ਼ਨਰ ਤੇ ਮੁਲਾਜ਼ਮ ਦੀਆਂ ਸਾਂਝੀਆਂ ਮੰਗਾਂ ਜਿਹੜੀਆਂ ਨੇ, ਉਹਨਾਂ ਵਿੱਚ ਜਿਹੜੇ ਕੱਚੇ ਮੁਲਾਜ਼ਮ ਨੇ, ਠੇਕਾ ਮੁਲਾਜ਼ਮ ਨੇ, ਜਿਹੜੇ ਵੀਹ ਵੀਹ ਸਾਲ, ਤੇਈ ਤੇਈ ਸਾਲ, ਪੱਚੀ ਪੱਚੀ ਸਾਲ ਤੋਂ ਕੱਚੇ ਬੈਠੇ ਨੇ, ਉਹ ਸਿਰਫ ਡੀਸੀ ਰੇਟ ਤੇ ਤਨਖਾਹ ਲੈ ਰਹੇ ਨੇ। ਉਹਨਾਂ ਨੂੰ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਸਰਕਾਰ ਪੱਕੇ ਕਰੇ। ਉਹਨਾਂ ਨਾਲ ਇਹਨਾਂ ਨੇ ਬਹੁਤ ਵਾਅਦੇ ਕੀਤੇ। ਇਸ ਸਰਕਾਰ ਨੇ ਹੁਣ ਤੱਕ ਤੇਈ ਮੀਟਿੰਗਾਂ ਕੱਚੇ ਮੁਲਾਜ਼ਮਾਂ ਨਾਲ ਤੇ ਠੇਕਾ ਮੁਲਾਜ਼ਮਾਂ ਨਾਲ ਤੈਅ ਕੀਤੀਆਂ, ਪਰ ਹਾਲੇ ਤੱਕ ਇੱਕ ਵਾਰ ਵੀ ਮੁੱਖ ਮੰਤਰੀ ਨੇ ਗੱਲ ਨਹੀਂ ਕੀਤੀ। ਇਹ ਸਰਕਾਰ ਦਾ ਜਿਹੜਾ ਅੜੀਅਲ ਰਵੱਈਆ ਤੇ ਜਿਹੜਾ ਬੇਰੁਖੀ ਮੁਲਾਜ਼ਮਾਂ ਤੇ ਪੈਨਸ਼ਨਰਾਂ ਲਈ ਹੈ, ਉਹ ਇਸ ਨੂੰ ਘਾਤਕ ਸਿੱਧ ਹੋਊਗੀ। ਇਸ ਦਾ ਮੁਆਵਜ਼ਾ ਇਹਨਾਂ ਨੂੰ ਇਸ ਵੋਟਾਂ ਦੇ ਵਿੱਚ ਮਿਲੇਗਾ। ਅਸੀਂ ਚਾਹੁੰਦੇ ਹਾਂ ਕਿ ਸਾਡੀਆਂ ਜਿਹੜੀਆਂ ਮੁੱਖ ਮੰਗਾਂ ਨੇ, ਉਹਦੇ ਨਾਲ ਨਾਲ ਡੀਏ ਦੀਆਂ ਕਿਸ਼ਤਾਂ ਨੇ ਤਿੰਨ, ਉਹ ਵੀ ਸਾਨੂੰ ਜਿਹੜੀਆਂ ਹੈਗੀਆਂ ਨੇ ਲਾਜ਼ਮੀ ਸਾਨੂੰ ਦਵੇ ਸਰਕਾਰ। ਪੇ ਕਮਿਸ਼ਨ ਦਾ ਬਕਾਇਆ ਜਿਹੜਾ ਇੱਕ ਇੱਕ ਸੋਲਾਂ ਤੋਂ ਉਹ ਪੰਜ ਛੇ ਸਾਲ ਦਾ ਬਕਾਇਆ ਹੋ ਗਿਆ, ਉਹ ਵੀ ਸਾਨੂੰ ਦੇਣਾ ਬਣਦਾ ਹੈ।
ਇਸ ਦੇ ਨਾਲ ਹੀ ਸਾਡੇ ਨਾਲ ਪੀਐਸਪੀਸੀਐਲ ਆਪਣੇ ਪੈਨਸ਼ਨਰ ਐਸੋਸੀਏਸ਼ਨ ਦੇ ਸਰਕਲ ਰੋਪੜ ਦੇ ਪ੍ਰਧਾਨ ਭਰਪੂਰ ਸਿੰਘ ਮੰਗਟ ਸਾਡੇ ਨਾਲ ਹਨ। ਅਸੀਂ ਭਰਪੂਰ ਸਿੰਘ ਮੰਗਟ ਨਾਲ ਗੱਲ ਕਰਾਂਗੇ। ਮੰਗਟ ਜੀ, ਕੀ ਮੰਗਾਂ ਤੁਹਾਡੀਆਂ, ਅੱਜ ਦਾ ਕੀ ਪ੍ਰੋਗਰਾਮ ਸੀ?
ਦੇਖੋ, ਅੱਜ ਦੀਆਂ ਤੁਸੀਂ ਤੁਹਾਨੂੰ ਪਤਾ ਹੀ ਲੱਗ ਗਿਆ ਵੀ ਅਸੀਂ ਪੈਨਸ਼ਨ ਤੇ ਮੁਲਾਜ਼ਮਾਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਪੰਜਾਬ ਸਰਕਾਰ ਤੱਕ ਦੀ ਆਵਾਜ਼ ਪਹੁੰਚਾਉਣ ਲਈ ਇਹ ਜਿਹੜੀ ਅੱਜ ਅਸੀਂ ਰੋਸ ਮਾਰਚ ਕੀਤਾ, ਰੋਸ ਧਰਨਾ ਦਿੱਤਾ, ਜਿਹਦੇ ਵਿੱਚ ਮੁੱਖ ਮੰਗਾਂ ਨੇ ਵੀ ਸਾਡੇ ਜਿਹੜੇ ਪੈਨਸ਼ਨਰ ਆ, ਉਹਨਾਂ ਦੀਆਂ ਜਿਹੜੀਆਂ ਇਕੱਤੀ ਬਾਰਾਂ ਪੰਜ ਤੋਂ ਪਹਿਲਾਂ ਦੀਆਂ ਪੈਨਸ਼ਨਾਂ ਨੇ ਦੋ ਪੁਆਇੰਟ ਉਨਾਹਠ ਨਾਲ ਸੋਧੀਆਂ ਜਾਣ, ਕਿਉਂਕਿ ਜੋ ਪੇ ਕਮਿਸ਼ਨ ਜੋ ਸਿਫਾਰਸ਼ਾਂ ਕੀਤੀਆਂ ਉਹ ਲਾਗੂ ਨਹੀਂ ਕੀਤੀਆਂ ਜਾ ਰਹੀਆਂ। ਇਹ ਨਾਲ ਨਾਲ ਪੈਨਸ਼ਨਾਂ ਦਾ ਬਕਾਇਆ ਖੜਾ, ਡੀਏ ਦਾ ਬਕਾਇਆ ਖੜਾ। ਡੀਏ ਦਾ ਲਗਭਗ ਦੋ ਸੌ ਚੌਂਤੀ ਮਹੀਨੇ ਦਾ ਬਕਾਇਆ ਮੁਲਾਜ਼ਮਾਂ ਦਾ ਸਰਕਾਰ ਵੱਲ ਪੈਣਗਾ, ਚਾਹੇ ਉਹ ਪਿੱਛੇ ਕਾਂਗਰਸ ਦੀ ਸਰਕਾਰ ਸੀ, ਚਾਹੇ ਇਹ ਮੌਜੂਦਾ ਸਰਕਾਰ ਆ। ਇਸ ਕਰਕੇ ਲਗਾਤਾਰ ਮੁਲਾਜ਼ਮਾਂ ਦੇ ਪੰਦਰਾਂ ਹਜ਼ਾਰ ਕਰੋੜ ਰੁਪਈਆ ਮੁਲਾਜ਼ਮਾਂ ਦਾ ਪੈਂਡਿੰਗ ਪਿਆ ਵੀ ਉਹਦੀ ਅਸੀਂ ਚਾਹੁੰਦੇ ਆ ਕਿ ਅੱਜ ਸਰਕਾਰਾਂ ਦੇ ਕਿਸੇ ਕੋਲ ਦੇ ਏਜੰਡੇ ਤੇ ਗੱਲ ਹੈ ਨਹੀਂ ਕਿ ਮੁਲਾਜ਼ਮਾਂ ਨੂੰ ਅਸੀਂ ਕੀ ਦੇਣਾ, ਮੁਲਾਜ਼ਮਾਂ ਲਈ ਕੀ ਕੁਛ ਕਰਨਾ।
ਇਸ ਦੇ ਨਾਲ ਹੀ ਸਾਡੇ ਨਾਲ ਟੀਚਰ ਵਿਜੇ ਕੁਮਾਰ ਸ਼ਰਮਾ ਜੀ ਸਾਡੇ ਨਾਲ ਹੈ। ਸ਼ਰਮਾ ਜੀ, ਕੀ ਪ੍ਰੋਗਰਾਮ ਸੀ ਅੱਜ ਦਾ, ਇਹਦੇ ਬਾਰੇ ਤੁਹਾਡੀਆਂ ਕੀ ਮੰਗਾਂ ਨੇ, ਉਹਦੇ ਬਾਰੇ ਤੁਸੀਂ ਗੱਲ ਕਰੋ ਦੋ ਦੋ ਮਿੰਟ ਵਾਸਤੇ।
ਅੱਜ ਦਾ ਪ੍ਰੋਗਰਾਮ ਸੀਗਾ ਪੁਰਾਣੀ ਦਾਣਾ ਮੰਡੀ ਦੇ ਵਿੱਚ ਲਗਭਗ ਪੰਦਰਾਂ ਜਥੇਬੰਦੀਆਂ ਦੇ ਜਿਹੜੇ ਨੁਮਾਇੰਦੇ ਸੀ, ਲੀਡਰ, ਉਹਦੇ ਵਿੱਚ ਸ਼ਾਮਲ ਹੋਏ, ਜਿਹਦੇ ਵਿੱਚ ਉੱਥੇ ਇੱਕ ਰੈਲੀ ਕੀਤੀ ਤੇ ਸਾਰੇ ਸ਼ਹਿਰ ਵਿੱਚ ਇੱਕ ਭਰਵਾਂ ਰੋਸ ਮਾਰਚ ਕੀਤਾ ਗਿਆ, ਜਿਸ ਦੇ ਵਿੱਚ ਦੁਕਾਨਦਾਰਾਂ ਦੇ ਨੇ ਵੀ ਸਾਡਾ ਸਾਥ ਦਿੱਤਾ ਤੇ ਹੋਰ ਸਮਾਜਿਕ ਜਥੇਬੰਦੀਆਂ ਨੇ ਵੀ ਸਾਡਾ ਸਾਥ ਦਿੱਤਾ। ਮੁਲਾਜ਼ਮਾਂ ਦੀਆਂ ਤੇ ਪੈਨਸ਼ਨਾਂ ਦੀਆਂ ਸਾਂਝੀਆਂ ਮੰਗਾਂ ਨੇ, ਜਿਹਦੇ ਵਿੱਚ ਮੇਨ ਡੀਏ ਦੋ ਪੁਆਇੰਟ ਉਨਾਹਠ ਦਾ ਫੈਕਟਰ ਲਾਗੂ ਕਰਨਾ, ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰਨੀ। ਜੇ ਪੁਰਾਣੀ ਪੈਨਸ਼ਨ ਸਕੀਮ ਲਾਗੂ ਨਹੀਂ ਕਰਦੀ ਤਾਂ ਜਿਹੜੇ ਪੈਨਸ਼ਨਰ ਬੈਠੇ ਨੇ ਤਾਂ ਉਹਨਾਂ ਤੇ ਵੀ ਕੁਹਾੜਾ ਸਰਕਾਰ ਚਲਾ ਸਕਦੀ ਆ। ਉਸ ਤੇ ਪਹਿਰਾ ਦੇਣ ਲਈ ਸਾਰੀਆਂ ਅੱਜ ਜਥੇਬੰਦੀਆਂ ਨੇ ਇਕੱਠੇ ਹੋ ਕੇ ਸਰਕਾਰ ਦੇ ਵਿਰੁੱਧ ਮੁਜ਼ਾਹਰਾ ਕੀਤਾ। ਇਹ ਸਰਕਾਰ ਨੇ ਜਦੋਂ ਦੀ ਬਣੀ ਆ ਮੁਲਾਜ਼ਮਾਂ ਦੀ ਇੱਕ ਵੀ ਮੰਗ ਨਹੀਂ ਮੰਨੀ। ਸਾਡੀਆਂ ਕਿਸ਼ਤਾਂ ਜਿਹੜੀਆਂ ਉਹ ਡਿਊ ਨੇ। ਹਰ ਵਾਰੀ ਜਦੋਂ ਇਲੈਕਸ਼ਨਾਂ ਤੋਂ ਪਹਿਲਾਂ ਤੇ ਦੀਵਾਲੀ ਤੇ ਹਰ ਸਰਕਾਰ ਡੀਏ ਦੀ ਕਿਸ਼ਤ ਦਿੰਦੀ ਸੀ, ਪਰ ਇਸ ਨੇ ਉਹ ਵੀ ਨਹੀਂ ਦਿੱਤੀ। ਇਸ ਲਈ ਅਸੀਂ ਬਹੁਤ ਇਹਦੀ ਨਿਖੇਧੀ ਕਰਦੇ ਹਾਂ।
ਸੋ ਇਹ ਸੀ ਇਹਨਾਂ ਇਹਨਾਂ ਜਥੇਬੰਦੀਆਂ ਦੇ ਲੀਡਰ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਰਾਮ ਸਿੰਘ ਕਾਲੜਾ, ਪ੍ਰਧਾਨ, ਪੰਜਾਬ ਰਾਜ ਪੈਨਸ਼ਨ ਮਹਾਸੰਘ ਮਾਛੀਵਾੜਾ।
ਜੀ।
ਸਾਡਾ ਦਸ ਸਾਲ ਬਾਅਦ ਪੇ ਕਮਿਸ਼ਨ ਬੈਠਦਾ ਹੈ। ਇਸ ਵਾਰੀ ਦੋ ਹਜ਼ਾਰ ਛੇ ਤੋਂ ਬਾਅਦ ਦੋ ਹਜ਼ਾਰ ਸੋਲਾਂ ਚ ਬੈਠਾ ਸੀ। ਉਹਨੇ ਕੁਝ ਸਿਫਾਰਸ਼ਾਂ ਕੀਤੀਆਂ ਸੀ ਕਿ ਮੁਲਾਜ਼ਮਾਂ ਤੇ ਪੈਨਸ਼ਨਾਂ ਦੀਆਂ ਜਿਹੜੀਆਂ ਪੈਨਸ਼ਨਸ ਨੇ ਉਹ ਦੋ ਪੁਆਇੰਟ ਉਨਾਹਠ ਨਾਲ ਸੋਧੀਆਂ ਜਾਣਗੀਆਂ। ਸਰਕਾਰ ਨੇ ਵਿਰੋਧੀ ਧਿਰ 'ਚ ਰਹਿੰਦਿਆਂ ਹੋਇਆਂ ਇਸ ਦੀ ਹਮਾਇਤ ਕੀਤੀ ਸੀ ਤੇ ਕਿਹਾ ਸੀ ਕਿ ਇਸ ਨੂੰ ਅਸੀਂ ਲਾਗੂ ਕਰਾਂਗੇ। ਮੁਲਾਜ਼ਮਾਂ ਤੇ ਪੈਨਸ਼ਨਰਾਂ ਨੇ ਇਹਨਾਂ ਦੀ ਰੱਜ ਕੇ ਮਦਦ ਕੀਤੀ, ਪਰ ਇਹਨਾਂ ਨੇ ਉਹ ਤਾਂ ਕੀ ਦੇਣਾ ਸੀ, ਡੀਏ ਵੀ ਦੱਬ ਲਿਆ, ਡੀ ਲਿੰਕ ਕਰਤਾ ਤੇ ਹੋਰ ਜਿਹੜੇ ਭੱਤੇ ਮਿਲਦੇ ਸੀ ਉਹ ਤੇ ਵੀ ਕੁਹਾੜਾ ਪੈਣਾ ਸ਼ੁਰੂ ਕਰਤਾ ਤੇ ਇਹਨਾਂ ਨੂੰ ਸਬਕ ਸਿਖਾਉਣ ਲਈ ਇਹ ਰੈਲੀ ਕੀਤੀ ਗਈ ਹੈ। ਜ਼ੀਰੋ ਤੇਰਾਂ ਹੋਏਗਾ।
ਕਰ।